ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਜਿਦਾ ਤੁਹਾਨੂੰ ਪਤਾ ਹੀ ਹੈ ਕਿ ਡਿਬਲੂਗੜ੍ਹ ਜੇਲ੍ਹ ਤੋਂ 16 ਤਰੀਕ ਨੂੰ ਕੁਝ ਇਹ ਕੁਝ ਘਟਨਾ ਵਾਪਰੀ ਤੇ ਉਦੋਂ ਬਾਅਦ ਵਿੱਚ ਉਹਨਾਂ ਨੇ 17 ਤਰੀਕ ਨੂੰ ਕੁਝ ਬੁਖੜਤਾ ਰੱਖੀ ਉੱਥੇ ਉਹਨਾਂ ਨੇ 16 ਤੋਂ ਹੀ ਉਹਨਾਂ ਨੇ ਬੁਖੜਤਾ ਰੱਖੀ ਵੀ ਸਾਡੇ ਨਾਲ ਇਹ ਜਾਤੀਆਂ ਹੋ ਰਹੀਆਂ ਤੇ ਉਦੋਂ ਬਾਅਦ ਚ ਅਸੀਂ ਫਿਰ 23 20 ਤਰੀਕ ਨੂੰ ਅਸੀਂ ਡੀਸੀ ਨੂੰ ਵੀ ਮਿਲੇ ਸੀ ਉਹਨਾਂ ਨੂੰ ਵੀ ਇੱਕ ਐਪਲੀਕੇਸ਼ਨ ਦਿੱਤੀ ਸੀ ਇਸ ਮਾਮਲੇ 'ਚ ਤੇ ਮੁੜ ਕੇ ਫਿਰ 22 ਤਰੀਕ ਨੂੰ ਅਸੀਂ ਫਿਰ ਇਥੇ ਅਕਾਲ ਤਖਤ ਤੇ ਅਰਦਾਸ ਕਰਕੇ ਇਥੇ ਮੋਰਚਾ ਲਾਇਆ ਤੇ ਅਸੀਂ ਵੀ 22 ਤਰੀਕ ਤੋਂ ਬੁਖ ਹੜਤਾਲ ਤੇ ਤੇ ਜਿਹੜਾ ਇਹ ਹੁਣ ਅੱਜ ਨਵੀਂ ਇੱਕ ਖਬਰ ਸੁਣ ਰਹੇ ਹਾਂ ਅਸੀਂ ਕਿ ਉਹ ਜੇਲ ਸੁਪਰਡੈਂਟ ਨੂੰ ਉਹਨੂੰ ਅਰੈਸਟ ਕੀਤਾ ਤੇ ਇਹ ਚੀਜ਼ ਹੈ ਕਿ ਅਸੀਂ ਸੋਚ ਰਹੇ ਹਾਂ ਕਿ ਜੇ 22 ਜਾਂ 16 ਤਰੀਕ ਨੂੰ ਇਹ ਵਾਕਿਆ ਹੋਇਆ ਸੀ ਤੇ ਜੇ ਜੇਲ ਸੁਪਰਡੈਂਟ ਦੀ ਗਲਤੀ ਤੇ 17 ਨੂੰ 18 ਨੂੰ ਉਹਨੂੰ ਕਿਉਂ ਨਹੀਂ ਅਰੈਸਟ ਕੀਤਾ ਗਿਆ ਇਹ ਹੁਣ ਕੋਈ ਨਵੀਂ ਕਹਾਣੀ ਬਣਾ ਕੇ ਉਹਨੂੰ ਅੱਜ ਕੋਈ ਹੋਰ ਪਾਸੇ ਨੂੰ ਮੋੜ ਕੇ ਤੇ ਫਿਰ ਅੱਜ 24 ਤੇ ਅੱਜ ਅਜਾ ਕਿੰਨੇ ਦਿਨ ਹੋ ਗਏ ਆ 8 ਤਰੀਕ ਹੋ ਗਈ ਹੈ ਇਨੇ ਇਨੇ ਦਿਨ ਬਾਅਦ ਚ ਕਿਉਂ ਉਹਨੂੰ ਅਰੈਸਟ ਕੀਤਾ ਗਿਆ ਕਿਉਂਕਿ ਇਹ ਉਹਨਾਂ ਨੂੰ ਉਹਨਾਂ ਨਾਲ ਮਿਲੇ ਹੋਣ ਦਾ ਜਾਂ ਕੋਈ ਇਹੋ ਜਿਹੀਆਂ ਗੱਲਾਂ ਬਣਾ ਕੇ ਤੇ ਕੋਈ ਉਹਨਾਂ ਨੂੰ ਪਸਾਉਣ ਦਾ ਚੱਕਰ ਆ ਜੀ ਤੁਸੀਂ ਨੂੰ ਵੇਖਦੇ ਕਿਵੇਂ ਹੋ ਕਿ ਪਹਿਲੋ ਕੈਮਰੇ ਲਾਉਣੇ ਕੈਮਰੇ ਲਾਉਣ ਤੋਂ ਬਾਅਦ ਵਿੱਚ ਸੁਪਰਡੈਂਟ ਨੇ ਮਿਲੇ ਭੁਗਤਾਂ ਕਰਕੇ ਉਹਨੂੰ ਖੜ ਲੈਣਾ ਇਹ ਇੱਕ ਕੋਈ ਬਹੁਤ ਵੱਡੀ ਸ਼ਾਸਦਾ ਹਿੱਸਾ ਜੀ ਇਹਦੇ ਨਾਲ ਤੁਹਾਨੂੰ ਤਾਂ ਲੱਗਦਾ ਕਿ ਉਹ ਵਾਲੇ ਸਮੇਂ ਦੇ ਵਿੱਚ ਡਿਬਰੂ ਵਾਲੇ ਜਿਹੜੇ ਨੌਜਵਾਨ ਬੈਠੇ ਆ ਉਹਨੇ ਜੇਲ੍ਹ ਤੋਂ ਪੀਲੀਅਰਸ ਕੋਲ ਕਾਬੜ ਬਣੂਗੀ ਜਾਂ ਨਹੀਂ ਬਣੂਗੀ ਨਹੀਂ ਚਲੋ ਇਹ ਤਾਂ ਸਮਾਂ ਹੀ ਦੱਸੇਗਾ ਕਿ ਰਿਕਵਰਡ ਬਣਦੀ ਹੈ ਨਹੀਂ ਬਣਦੀ ਪਰ ਇੱਕ ਬਹੁਤ ਗਲਤ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ ਲੱਗਦਾ ਹੈ। ਇਹਨਾਂ ਕੋਈ ਸਰਕਾਰ ਨਾਲ ਜਾਂ ਤੁਹਾਡੀ ਜਾਨ ਸਿੰਘ ਸਾਹਿਬ ਨੂੰ ਸੀ ਮਿਲੇ ਸੀ ਕਮੇਟੀ ਬਣੀ ਹੋਈ ਹੈ ਕੋਈ ਗੱਲਬਾਤ ਚੱਲੀ ਹੈ ਕਿ ਨਹੀਂ ਜੀ ਉਹ ਤਾਂ ਅਸੀਂ 2 ਦਿਨ 2-3 ਦਿਨ ਪਹਿਲਾਂ ਮਿਲੇ ਸੀ ਉਹਨਾਂ ਨੇ ਉਦੋਂ ਬਾਅਦ ਕਮੇਟੀ ਬਣਾਈ ਹੈ ਜੀ ਉਦੋਂ ਬਾਅਦ ਜਦ ਅਸੀਂ ਦੁਬਾਰਾ ਉਹਨਾਂ ਨੂੰ ਪੁੱਛਿਆ ਨਹੀਂ ਕੀ ਕਿਧਰ ਨੂੰ ਕੀ ਕਾਰਵਾਈ ਹੋ ਰਹੀ ਕੀ ਕਿਧਰ ਨੂੰ ਪਹੁੰਚ ਰਿਹਾ ਕੰਮ ਹੈ ਜਾਂ ਅੱਗੇ ਇੱਕ ਵਧਿਆ ਕੋਸ਼ਿਸ਼ ਜਾਂ ਕੀ ਡਿਊਟੀ ਲੱਗੀ ਹੋਣਾ ਅਸੀਂ ਦੋਨਾਂ ਤੇ ਹੀ ਬੈਠੇ ਆ ਕਿ ਉਹ ਉਹ ਕੀ ਫੈਸਲਾ ਲੈਂਦੇ ਸਰਕਾਰ ਦਾ ਕੋ ਨੁਮਾਇੰਦਾ ਤੁਹਾਨੂੰ ਨਹੀਂ ਨਹੀਂ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸਾਨੂੰ ਮਿਲਣ ਵਾਸਤੇ ਆਇਆ ਜਿਹੜੀ 5 ਮੈਂਬਰੀ ਸਿੰਘਸ ਨੇ ਕਮੇਟੀ ਬਣਾਈ ਆ ਉਹਨਾਂ ਚੋਂ ਕੋਈ ਮਿਲਣ ਵਾਸਤੇ ਤੁਹਾਨੂੰ ਇੱਥੇ ਪਹੁੰਚਿਆ ਜਾਂ ਕੋਈ ਗੱਲਬਾਤ ਚੱਲੀ ਤੁਹਾਡੀ ਉਹਨਾਂ ਨਾਲ ਨਹੀਂ ਉਹ ਨਹੀਂ ਕੱਲ ਵੈਸੇ ਜਾਂਦੇ ਜਾਂਦੇ ਸੁਖਪ੍ਰੀਤ ਉਦੋਂ ਕਿ ਸਾਨੂੰ ਡਾਕਟਰ ਸਾਹਿਬ ਮਿਲ ਕੇ ਗਏ ਸੀ ਤੇ ਉਹ ਕਹਿੰਦੇ ਸੀ ਮੈਂ ਜਾ ਰਹੇ ਹਾਂ ਉਦੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਪਈ ਕੀ ਉਹਨਾਂ ਨੇ ਅੱਗੇ ਕੀ ਰਣਨੀਤੀ ਉਹਦੀ